ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬੀਐਫਏ ਪਸ਼ੂ ਮੇਲਾ ਧਨੌਲਾ ਖੜੇ ਆ, ਜਿੱਥੇ ਆਲ ਇੰਡੀਆ ਦੀ ਚੈਂਪੀਅਨ ਵੱਛੀ ਬਣੀ ਹੈ ਸਾਹੀਵਾਲ ਦੇ ਵਿੱਚ, ਜਿਹੜੀ ਸਾਹਮਣੇ ਤੁਸੀਂ ਦੇਖੀ ਜਾਂਦੇ ਹੋ ਖੀਰੀਆਂ ਦੇ ਵਿੱਚ। ਬਾਕੀ ਜਾਣਕਾਰੀ ਬਾਈਆਂ ਤੋਂ ਲਵਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ।
ਮਾਫ।
ਕਿਹੜਾ ਪਿੰਡ ਹੈ ਤੇ ਕੀ ਨਾਮ ਹੈ ਜੀ?
ਪਿੰਡ ਨਥਵਾਨ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ।
ਜ਼ਿਲ੍ਹਾ ਫਤਿਹਾਬਾਦ, ਹਰਿਆਣਾ।
ਹੂੰ
ਠੀਕ ਹੈ ਜੀ। ਕਿੰਨੀ ਉਮਰ ਹੈ ਬਾਈ ਜੀ ਬੈਠ ਦੀ?
ਤੇਈ ਮਹੀਨੇ,
ਤੇਈ ਮਹੀਨੇ। ਤੇ ਮਾਂ ਦੇ ਦੁੱਧ ਦਾ ਰਿਕਾਰਡ ਕੀ ਹੈ ਜੀ?
ਸੋਲਾਂ ਕਿੱਲੋ,
ਸੋਲਾਂ ਕਿਲੋ। ਤੇ ਵੀਰੇ ਇਹ ਇਸ ਟਾਈਮ ਤੇ ਗੱਭਣਾ ਜਾਂ ਕਿਵੇਂ ਗੱਲਬਾਤ?
ਸਾਢੇ ਚਾਰ ਮਹੀਨੇ ਦੀ।
ਸਾਢੇ ਚਾਰ ਮਹੀਨੇ ਦੀ ਗੱਭਣ ਹੈ।
ਹੂੰ
ਠੀਕ ਹੈ ਜੀ,
ਕਿਹਦੇ ਸੀਮਨ ਗਾਹਾਂ ਸੀਮਨ ਕਿਹੜਾ ਲੱਗਿਆ ਇਹਦੇ ਜੀ?
ਇਹ ਤਿੰਨ ਸੌ ਚੌਵੀ ਐਸ ਏ ਜੀ, ਐਸ ਏ ਜੀ ਦਾ ਆਪ ਇਹ ਕੇਸਰੀਓ ਦੀ ਹੈ, ਕੇਸਰੀਓ ਦੀ, ਐਚ ਐਸ ਬੀ ਕੇਸਰੀਓ।
ਇਹ ਕਿਹੜੇ ਸੀਮਨ ਦੀ ਹੈ? ਕਿਹੜੇ ਦੀ?
ਠੀਕ ਆ ਬਾਈ।
ਠੀਕ ਹੈ ਜੀ।
ਤੇ ਦੋਸਤੋ ਤੁਸੀਂ ਦੇਖ ਸਕਦੇ ਹੋਗੇ ਬਾਈ, ਕਿੰਨੇ ਪਸ਼ੂ ਆਪਣੇ ਕੋਲੇ?
ਬਾਰਾਂ ਪਸ਼ੂ ਆ।
ਬਾਰਾਂ ਪਸ਼ੂ।
ਹੂੰ ਨਹੀਂ, ਮੱਝਾਂ ਮੁਰਰਾ ਜ਼ਿਆਦੀਆਂ, ਇੱਕ ਨੀਲੀ ਰਾਵੀ ਆ।
ਗਾਈਆਂ ਜਾਂ ਮੱਝਾਂ ਵੀ ਹੈ ਵਿੱਚ? ਠੀਕ ਹੈ ਬਾਈ। ਬਰੀਡ ਤੇ ਕੰਮ ਕਰਦੇ ਆਪਾਂ ਜਾਂ ਦੁੱਧ ਤੇ ਇਕੱਲਾ?
ਬਰੀਡ ਤੇ, ਬਰੀਡ ਤੇ।
ਬਰੀਡ ਤੇ ਕੰਮ।
ਹੂੰ ਆ ਕਮ ਸੇ ਕਮ ਵੀਹ ਸਾਲ ਹੋ ਗਏ, ਵੀਹ ਸਾਲ।
ਕਿੰਨਾ ਟਾਈਮ ਹੋ ਗਿਆ ਜੀ? ਹਾਂਜੀ, ਵੀਹ ਸਾਲ।
ਹਾਂ,
ਵੀਹ ਸਾਲ ਹੋ ਗਏ ਬਾਈ।
ਵੀਹ ਸਾਲ ਪਹਿਲਾਂ ਜਿਹੜਾ ਸ਼ੌਂਕ ਪਿਆ ਹੈਗਾ ਗਾ, ਕਿਵੇਂ ਪਿਆ ਉਹ?
ਨਹੀਂ, ਸ਼ੌਂਕ ਤਾਂ ਬਚਪਨ ਤੋਂ ਹੀ ਆ, ਕਿਉਂਕਿ ਏ ਆਈ ਕਰਾਉਂਦਿਆਂ ਨੂੰ ਘੱਟੋ ਘੱਟ ਵੀਹ ਸਾਲ ਹੋ ਗਏ।
ਅੱਛਾ, ਠੀਕ ਹੈ ਜੀ।
ਠੀਕ ਆ ਬਾਈ, ਬਹੁਤ ਵੱਡੀ ਗੱਲ ਹੈ ਬਾਈ। ਇੱਕ ਅੱਜ ਕੱਲ੍ਹ ਪਤਾ ਕਿ ਕਈ ਭਰਾ ਕਹਿੰਦੇ ਆ ਯਾਰ, ਇੱਕ ਵੀਡੀਓ ਵੀ ਤੁਸੀਂ ਦੇਖੀ ਹੋਊਗੀ, ਇਹ ਚੱਲ ਰਿਹਾ, ਕਹਿੰਦੇ ਵੀ ਯਾਰ ਸਾਹਣ ਤੋਂ ਲਵਾਓ ਪਸ਼ੂ, ਏ ਆਈ ਤੇ ਰਹਿੰਦੇ ਨਹੀਂ ਐਂ ਬਾ। ਉਹ ਚੀਜ਼ਾਂ ਤੁਹਾਨੂੰ ਕੀ ਲੱਗਦੀਆਂ ਵੀਰੇ?
ਨਹੀਂ, ਆਪਣੀਆਂ ਤਾਂ ਰਹਿੰਦੀਆਂ ਬਾਈ।
ਠੀਕ ਹੈ, ਉਹ ਵੀ ਮੰਨ ਲਓ ਵੀ ਕਿਸੇ ਮਗਰ ਵੀਡੀਓ, ਹਰੇਕ ਵੀਡੀਓ ਮਗਰ ਵੀ ਨੀ ਲੱਗਣਾ ਚਾਹੀਦਾ ਹਨਾ।
ਹੂੰ ਨਹੀਂ,
ਹਰੇਕ ਗੱਲ ਆਪਾਂ ਦੋਸਤੋ ਵੀਡੀਓ ਤੇ ਹੋ ਜਾਂਦੇ ਵੀ ਫਲਾਨੇ ਬੰਦੇ ਨੇ ਐਂ ਕਿਹਾ ਸੀ।
ਹੂੰ
ਚੰਗੇ ਸੀਮਨ ਭਰਾਓ, ਜੇ ਇੱਥੋਂ ਤੱਕ ਤੁਸੀਂ ਵੀ ਪਹੁੰਚਣਾ ਨਾ, ਜਿਵੇਂ ਬਾਈ ਹੋਰੇ ਖੜੇ ਹੈਗੇ, ਤਾਂ ਚੰਗੇ ਸੀਮਨਾਂ ਦੀ ਆਪਾਂ ਨੂੰ ਲੋੜ ਪਊਗੀ।
ਬਿਲਕੁਲ। ਤੇ ਹੋਰ ਵੀਰੇ ਮੇਲੇ ਕਿਹੜੇ ਕਿਹੜੇ ਜਿੱਤੇ ਨੇ ਹੁਣ ਤੱਕ?
ਪਿਛਲੇ ਸਾਲ ਆਪਣੀ ਦੋ ਤੋਂ ਚਾਰ ਦੰਦ ਚ ਮਹਿੰਦਰਗੜ੍ਹ ਤੇ ਮਹਿਮ ਦੋਨੇ ਜਗ੍ਹਾ ਫਸਟ ਸੀ ਝੋਟੀ, ਇੱਥੇ ਤੀਸਰੇ ਨੰਬਰ ਤੇ ਸੀ।
ਠੀਕ ਹੈ ਜੀ। ਤੀਸਰੇ ਨੰਬਰ ਤੇ।
ਹਾਂ, ਇਹ ਪਹਿਲਾਂ ਲੱਗਿਆ ਸੀ, ਉਹ ਬਾਅਦ ਚ ਲੱਗੇ ਸੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਕਿੰਨੇ ਕੁ ਵਾਰੀ ਮੇਲਿਆਂ ਤੇ ਗਏ ਹੋ ਬਈ? ਉਦੋਂ ਪਹਿਲਾਂ ਕਦੇ ਗਏ ਹੋ ਮੇਲੇ?
ਹਰ ਵਾਰੀ ਜਾਂਦੇ ਹਾਂ।
ਠੀਕ ਆ ਬਾਈ, ਬਹੁਤ ਵਧੀਆ ਬਾਈਆਂ ਨੇ ਜਾਣਕਾਰੀ ਦਿੱਤੀ ਆ, ਦੇਖ ਸਕਦੇ ਹੋ।
ਤੇ ਇੱਕ ਵਾਰ ਮਾੜੀ ਤੋਰੋਂਗੇ ਜੀ?
ਤੁਰਦੀ ਕਰਦੀ ਵੀ ਤੁਹਾਨੂੰ ਦਿਖਾ ਦਿੰਦੇ ਆ ਪੂਰੀ ਚੰਗੀ ਤਰ੍ਹਾਂ।
ਆ ਬੱਸੀ ਦਿਖਾ ਦਿੰਦੇ ਆ ਜਿਹੜੀ ਸਾਹੀਵਾਲ ਨਸਲ ਦੀ ਹੈ, ਕੈਟਾਗਰੀ ਦੇ ਵਿੱਚ ਜਿਹੜਾ ਭਾਗ ਲਿੱਤਾ ਸੀ, champion all India.
Champion all India,
ਤੇ ਦੇਖੋ ਬਾਡੀ ਬਣਤਰ ਦੇਖੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਹਨਾ ਸਾਰੇ ਭਰਾ।
ਸਾਢੇ ਚਾਰ ਮਹੀਨੇ ਦੀ ਬਾਈ ਨੇ ਦੱਸਿਆ। ਆਹ ਚੀਜ਼ ਬਹੁਤ ਘੈਂਟ ਬਣਾਈ ਆ, ਜਿਵੇਂ ਨਾ ਹੁਣ ਬਾਈਆਂ ਨੂੰ ਬੀ ਐਫ ਏ ਚੈਂਪੀਅਨ ਦਾ ਹੁਣ ਇੱਕ ਲੋਗੋ ਵੀ ਦੇਤਾ ਨਾਲ, ਤੇ ਇਹ ਸੋਹਣਾ ਲੱਗਦਾਗਾ।
ਬਿਲਕੁਲ ਬਿਲਕੁਲ, ਬਹੁਤ ਵੱਡੀ ਗੱਲ ਹੈ
ਤੇ ਤੁਸੀਂ ਦੇਖ ਸਕਦੇ ਹੋ। ਬਾਕੀ ਦੋਸਤੋ ਧੰਨਵਾਦ, ਵੀਡੀਓ ਨੂੰ ਕਰਿਓ ਸ਼ੇਅਰ, ਪੇਜ ਕਰਿਓ ਫੋਲੋ।
ਤੇ ਬਹੁਤ ਬਹੁਤ ਧੰਨਵਾਦ ਜੀ। ਦੋਸਤੋ, ਦੂਜੇ ਨੰਬਰ ਤੇ ਜਿਹੜੀ ਬੱਸੀ ਆਈ ਹੈਗੀ, ਇਹ ਆਈ ਹੈਗੀ ਸਾਹੀਵਾਲ ਨਸਲ ਦੇ ਵਿੱਚ, ਤੇ ਜਾਣਕਾਰੀ ਸਾਂਝੀ ਕਰ ਦਿਆਂਗੇ ਆਪਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਭਰਾ ਤੇ ਪਿੰਡ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਸਤਿ ਸ਼੍ਰੀ ਅਕਾਲ ਵੀਰੇ। ਲਵਪ੍ਰੀਤ ਸਿੰਘ ਹੈ ਬਾਈ, ਆਦਮਪੁਰਾ ਬਾਈ, ਬਠਿੰਡਾ ਬਾਈ।
ਠੀਕ ਹੈ। ਤੇ ਇਹਦੀ ਡਿਟੇਲ ਕੀ ਹੈ, ਪੂਰੀ ਜਾਣਕਾਰੀ ਦਿਓ।
ਇਹ ਬਾਈ ਇਹਦੀ ਉਮਰ ਹੈਗੀ ਇੱਕੀ ਮਹੀਨੇ, ਦੰਦੋਂ ਖੀਰੀ ਆ ਜਮਾ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ।
ਅੱਛਾ, ਕਿਹੜੇ ਸੀਮਨ ਦੀ?
ਇਹ ਸੈਗ ਦਾ ਬੁੱਲ ਹੈ ਐਸ ਉਨੱਤੀ।
ਐਸ ਉਨੱਤੀ ਦੀ ਗਾਹਾਂ ਸੀਮਨ ਤੇ ਗਾਹੋ ਆ ਗਈ
ਨਹੀਂ ਨਹੀਂ, ਇਹ ਆਪ ਹੈ ਬਾਈ।
ਪ੍ਰੈਗਨੈਂਟ।
ਆਪ ਹੈ।
ਹਾਂਜੀ ਹਾਂ, ਹਾਂਜੀ ਹਾਂਜੀ।
ਠੀਕ ਹੈ, ਦੁਬਾਰਾ ਰਿਪੀਟ ਕਰਿਓ, ਕਿਹੜੇ ਸੀਮਨ ਦੀ ਹੈ ਇਹ?
ਇਹ ਸੈਗ ਦਾ ਬੁੱਲ ਹੈ ਐਸ ਉਨੱਤੀ ਵੀਰੇ,
ਠੀਕ ਹੈ, ਜਿਹੜੀ ਗਾਹਾਂ ਗੱਭ ਕਰਵਾਈ ਹੈਗੀ ਕਿਹੜੇ?
ਹੀਰੇ ਤੋਂ ਆ ਬਾਈ, ਲక్ష్ਮੀ ਡੇਅਰੀ ਫਾਰਮ ਦਾ।
ਠੀਕ ਹੈ।
ਹਾਂਜੀ ਹਾਂਜੀ।
ਤੇ
ਤੇ ਲੈ ਮਿੱਤਰੋ, ਗਾਹਾਂ ਵੀ ਬਾਈ ਕਹਿੰਦਾ ਲక్ష్ਮੀ ਵਾਲਾ ਸੀਮਨ ਵਰਤਿਆ ਤੇ ਤੇ ਖੀਰੀਆਂ ਦੇ ਵਿੱਚ ਸੈਕਿੰਡ ਨੰਬਰ ਤੇ ਆਈ ਆ, ਆਲ ਇੰਡੀਆ ਦੀ ਚੈਂਪੀਅਨ ਬਣੀ ਹੈ।
ਹਾਂ
ਬਾਈ ਜੀ, ਕਿੰਨੇ ਪਸ਼ੂ ਆ ਕੁੱਲ ਆਪਣੇ ਕੋਲੇ?
ਆਪਣੇ ਕੋਲੇ ਬਾਈ ਸਾਹੀਵਾਲ ਦੇ ਤਾਂ ਤਿੰਨ ਹੀ ਆ,
ਠੀਕ ਹੈ ਜੀ।
ਹੂੰ
ਦੂਜੀ ਜਰਸੀ ਵੀ ਹੈਗੀ, ਐਚ ਐਫ ਵੀ ਹੈਗੀ।
ਕੁੱਲ ਕਿੰਨੇ ਹੋ ਗਏ ਬਾਈ ਪਸ਼ੂ?
ਕੁੱਲ ਹੈਗੇ ਬਾਈ ਦਸ ਬਾਰਾਂ ਪਸ਼ੂ।
ਦਸ ਬਾਰਾਂ ਪਸ਼ੂ ਹੈ।
ਹਾਂਜੀ ਹਾਂਜੀ
ਤੇ ਖੇਤੀਬਾੜੀ ਦੇ ਨਾਲ ਨਾਲ ਮੁੱਖ ਧੰਦਾ ਕਰ ਰੱਖਿਆ।
ਹਾਂਜੀ ਹਾਂ ਬਾਈ, ਇਹ ਨਾਲ
ਠੀਕ ਆ ਬਾਈ। ਤੇ ਇਹ ਪੁੱਛੂੰਗਾ ਮੈਂ ਵੀ ਪਸ਼ੂਆਂ ਦੇ ਧੰਦੇ ਨੂੰ ਬਹੁਤ ਭਰਾ ਕਹਿੰਦੇ ਆ ਵੀ ਘਾਟੇ ਦਾ ਸੌਦਾ ਹੈ, ਤੁਸੀਂ ਕੀ ਕਹਿਣਾ ਚਾਹੋਗੇ ਬਾਈ?
ਹਾਂਜੀ ਬਾਈ, ਜਦੋਂ ਸ਼ੌਂਕ ਨਾ ਕਰਾਂਗੇ ਤਾਂ ਬਹੁਤ ਲਾਹੇਵੰਦ ਆ ਬਾਈ।
ਠੀਕ ਆ ਬਾਈ।
ਜਦੋਂ ਕੋਈ ਕੰਮ ਆਪਾਂ ਵਿੱਚ ਹੀ ਨਹੀਂ ਵਿਚਰਨਾ, ਫਿਰ ਤਾਂ ਘਾਟੇ ਵਾਲਾ ਸਮਾਂ ਬਣਨਾ ਹੀ ਹੈ ਨਾ।
ਮੰਨ ਲਾ ਜੀ ਇਹ ਪਹਿਲਾਂ ਹੀ ਆਪਣੀ ਰੁਚੀ ਨਹੀਂ, ਫਿਰ ਤਾਂ ਘਾਟੇ ਦਾ ਸੌਦਾ ਹੀ ਹੈ।
ਹਾਂਜੀ ਹਾਂ, ਸੌਦਾ ਹੀ ਹਾਂ ਬਾਈ, ਜਦੋਂ ਇਹਨੂੰ ਮਨ ਲਾ ਕੇ ਕਰਾਂਗੇ ਫਿਰ ਆਪਾਂ ਨੂੰ ਮੁਨਾਫਾ ਹੀ ਮੁਨਾਫਾ ਹੈ।
ਠੀਕ ਆ ਬਾਈ। ਕਿੰਨਾ ਚਿਰ ਹੋ ਗਿਆ ਮੇਲਿਆਂ ਨਾਲ ਜੁੜਿਆਂ ਨੂੰ ਬਾਈ?
ਮੇਲਾ ਬਾਈ ਪਹਿਲੀ ਵਾਰੀ ਵੱਛੀ ਪਾਈ ਸੀ।
ਪਹਿਲੀ ਵਾਰੀ ਪਾਈ ਹੈ।
ਹਾਂਜੀ ਹਾਂ, ਪਹਿਲੀ ਵਾਰੀ ਪਾਈ।
ਸੰਤੁਸ਼ਟ ਹੋਗੇ ਪੂਰੇ?
ਹਾਂਜੀ ਬਾਈ।
ਹੂੰ
ਕਿਤੇ ਕੋਈ ਮਨ 'ਚ ਸ਼ਿਕਵਾ ਤਾਂ ਨਹੀਂ ਯਾਰ ਵੀ ਸੈਕਿੰਡ ਤੇ ਕੀ ਆ ਗਈ?
ਨਹੀਂ ਨਹੀਂ ਬਾਈ, ਨਹੀਂ ਨਹੀਂ, ਆਪਾਂ ਪੂਰੇ ਖੁਸ਼ ਹਾਂ ਬਾਈ, ਜਿੰਨਵੇਂ ਨੰਬਰ ਆਇਆ ਸਹੀ ਆ, ਆਪਾਂ ਨੂੰ ਕੋਈ ਦਿੱਕਤ
ਠੀਕ ਆ ਬਾਈ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪਿੱਛੇ ਬਰੀਡ ਦੇ ਕੰਮ ਕਰਦਿਆਂ ਨੂੰ?
ਬਾਈ। ਆਪਾਂ ਦੋ ਹਜ਼ਾਰ ਵੀਹ ਚ ਇਹਦੀ ਮਾਂ ਲਈ ਸੀਗੀ, ਦੋ ਹਜ਼ਾਰ ਵੀਹ ਚ।
ਹਾਂਜੀ, ਦੋ ਹਜ਼ਾਰ ਵੀਹ ਦੇ ਵਿੱਚ ਮਾਂ ਲੈਤੀ ਸੀਗੀ।
ਹਾਂਜੀ ਹਾਂ, ਹਾਂਜੀ ਹਾਂ।
ਕਿੰਨੇ ਕਿੰਨੇ ਰੁਪਈਆਂ ਦੀ ਲੈਤੀ ਸੀ ਉਦੋਂ?
ਉਦੋਂ ਮੰਨ ਕੇ ਚਲੋ ਤਾਂ ਵੀ ਕੋਈ ਜਾਇਜ਼ ਹੀ ਮਾਰਕੀਟ ਤੇ ਲਈ ਸੀ, ਉਹ ਕੋਈ ਬਾਹਲੀ ਮਹਿੰਗੀ ਨਹੀਂ ਸੀ ਲਈ, ਉਹ ਤੋਂ ਬਰੀਡ ਕੀਤੀ ਆਪਾਂ ਗਾਹਾਂ।
ਅੱਛਾ,
ਹਾਂਜੀ ਹਾਂ।
ਤੇ ਮਿੱਤਰੋ, ਨਸਲ ਤਿਆਰ ਕਰਨ ਦੇ ਲਈ ਮਿਹਨਤ ਕਰਨੀ ਪੈਂਦੀ ਹੈ, ਜਿਵੇਂ ਬਾਈ ਨੇ ਦੱਸਿਆ ਹਨਾ।
ਠੀਕ ਹੈ, ਬਿਲਕੁਲ। ਹੂੰ ਤੇ ਬਿਲਕੁਲ।
ਇਹ ਨਹੀਂ ਹੁੰਦਾ ਵੀ ਆਪਾਂ ਕਹਿ ਦੇਣਾ ਘਾਟੇ ਦਾ ਸੌਦਾ।
ਤੇ ਮਾਂ ਦਾ ਦੁੱਧ ਕਿੰਨਾ ਸੀਗਾ?
ਅਠਾਰਾਂ ਕਿਲੋ ਆ ਬਾਈ।
ਅਠਾਰਾਂ ਕਿਲੋ।
ਹਾਂਜੀ ਹਾਂ।
ਠੀਕ ਹੈ ਵੀਰੇ।
ਤੇ ਥੋੜੀ ਜਿਹੀ ਤੋਰ ਲਓ ਬਾਈ, ਆਪਾਂ ਦਿਖਾ ਦਈਏ ਭਰਾਵਾਂ ਨੂੰ।
ਹੂੰ
ਇੱਧਰ ਨੂੰ
ਤੁਸੀਂ ਦੇਖ ਸਕਦੇ ਹੋ ਅੱਜ ਇਹਨੂੰ ਬੀ ਐਫ ਏ ਮੇਲੇ ਦਾ ਲੋਗੋ ਮਿਲ ਗਿਆ ਚੈਂਪੀਅਨ ਦਾ।
ਬਿਲਕੁਲ। ਤੇ ਦੂਜੇ ਨੰਬਰ ਤੇ ਆਈ ਹੈ। ਤੇ ਬਾਈ ਕਹਿੰਦਾ ਤਿੰਨ ਕੁ ਮਹੀਨੇ ਹਨਾ ਹੋ ਗਏ ਗੱਭ ਨੂੰ।
ਲਓ ਜੀ,
ਉਹ ਮੋਟਾ ਮੂੰਹ ਨਾ ਫੜ, ਮੂੰਹ ਨਾ
ਠੀਕ ਹੈ,
ਥੋੜਾ ਜਿਹਾ ਘਰੋਂ ਕੱਢਿਆ ਘੱਟ ਹੁੰਦਾ ਪਸ਼ੂ ਤਾਂ ਵੀ ਹੋ ਜਾਂਦਾ।
ਫੜ। ਪਹਿਲੀ ਵਾਰੀ ਗੱਡੀ ਆ ਬਾਈ ਘਰ।
ਠੀਕ ਹੈ, ਠੀਕ ਹੈ।
ਠੀਕ ਆ ਬਾਈ, ਬਹੁਤ ਸ਼ੁਕਰੀਆ ਦੋਸਤੋ, ਧੰਨਵਾਦ।
ਹਾਂ।
ਕਰਿਓ ਪੇਜ ਫੋਲੋ, ਵੀਡੀਓ ਸ਼ੇਅਰ।
ਤੇ ਸ਼ੌਂਕ ਸ਼ੌਂਕ ਜਿਹੜਾ ਪਿਆ ਤੁਹਾਨੂੰ ਕਿਵੇਂ ਪੈ ਗਿਆ ਸ਼ੌਂਕ?
ਇਹ ਬਾਈ ਮੈਂ ਦਰਅਸਲ ਸਾਹੀਵਾਲ ਤਾਂ ਮੇਰੇ ਡੈਡੀ ਲੈ ਕੇ ਆਏ ਸੀਗੇ, ਮੈਨੂੰ ਤਾਂ ਜਰਸੀ ਤੇ ਐਚ ਐਫ ਦਾ ਹੀ ਸੀਗਾ।
ਹੂੰ ਅੱਛਾ, ਜਰਸੀ ਦੇ ਅੱਛਾ।
ਹਾਂ, ਤੇ ਸਾਹੀਵਾਲ ਪਹਿਲੀ ਵਾਰੀ ਫਿਰ ਉਹ ਤੋਂ ਗਾਹਾਂ ਡਾਕਟਰ ਸਾਹਿਬ ਨੇ ਜਦੋਂ ਪਹਿਲਾਂ ਵੀ ਮੰਨ ਕੇ ਚਲੋ ਟੀਕਾ ਭਰ ਕੇ ਗਏ ਆਪਣੇ ਆਏ, ਤੇ ਉਹਨਾਂ ਦੀ ਚਾਰ ਦੰਦ ਬੱਚੀ ਨੇ ਆਪਣੇ ਕੋਲੋਂ ਸੋਲਾਂ ਕਿਲੋ ਦੁੱਧ ਕੱਢਿਆ, ਇਹਦੀ ਭੈਣ ਨੇ, ਪਹਿਲਾਂ ਨੇ ਚਾਰ ਦੰਦ ਨੇ।
ਹੂੰ ਠੀਕ ਹੈ ਜੀ, ਠੀਕ ਹੈ ਬਾਈ,
ਤੇ ਉਦੋਂ ਗਾਂਹ ਫਿਰ ਸ਼ੌਂਕ ਪੈ ਗਿਆ, ਉਦੋਂ ਗਾਂਹ ਬੱਚੇ ਆਪਾਂ ਆਪਦੇ ਤਿਆਰ ਕਰਨ ਲੱਗ ਗਏ, ਇਹ ਟੀਕਾ ਵੀ ਆਪਣੇ ਹੱਥੀਂ ਲਵਾਇਆ ਵਾ ਉਹਦੇ ਫਿਰ।
ਠੀਕ ਹੈ, ਠੀਕ ਹੈ।
ਤੇ
ਤੇ ਸਾਂਭ ਸੰਭਾਲ ਦੀ ਗੱਲ ਕਰੀਏ?
ਹਾਂਜੀ ਹਾਂ, ਸਾਂਭ ਸੰਭਾਲ ਮੈਂ ਆਪ ਹੀ ਕਰਦਾ ਬਾਈ।
ਖੁਦ ਕਰਦੇ ਹੋ?
ਹਾਂਜੀ ਹਾਂ।
ਠੀਕ ਹੈ ਬਾਈ, ਚਲੋ ਬਹੁਤ ਬਹੁਤ ਧੰਨਵਾਦ।
ਓਕੇ ਬਾਈ ਜੀ, ਧੰਨਵਾਦ ਬਹੁਤ ਬਹੁਤ ਜਾਣ।
ਤੇ ਖੁਰਾਕ ਜਿਹੜੀ ਤਿਆਰ ਕਰਦੇ ਹੋ, ਘਰ ਦੀ ਕਰਾ ਕੇ ਪਾਉਂਦੇ ਹੋ ਕਿ ਕਿੱਦਾਂ?
ਠੀਕ ਹੈ ਬਾਈ, ਧੰਨਵਾਦ। ਹਾਂਜੀ, ਘਰ ਦੀ ਵੀਰੇ, ਆਪਦੀ ਤਿਆਰ ਕਰਦੇ ਹਾਂ।
ਆਪ ਤਿਆਰ ਕਰਕੇ। ਠੀਕ ਹੈ ਬਾਈ, ਧੰਨਵਾਦ।
ਹਾਂਜੀ ਹਾਂ, ਠੀਕ ਹੈ ਬਈ।